ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ Punjabi Sikho ਊੜਾ ਐੜਾ ਈੜੀ ਚੈਨਲ ਤੇ। ਮੈਂ ਮਾਸਟਰ ਤਾਰਾ ਸਿੰਘ ਤੁਹਾਡੇ ਅੱਗੇ ਗੁਜ਼ਾਰਿਸ਼ ਕਰਦਾ ਹਾਂ, ਜੇਕਰ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪੁੱਜ ਸਕੇ। ਮੈਂ ਆਪਣੀ ਕੱਲ੍ਹ ਦੀ ਵੀਡੀਓ ਵਿੱਚ ਸਿਖਾਏ ਸੀ ਦੁੱਤ ਅੱਖਰ। ਦੁੱਤ ਅੱਖਰ ਤੋਂ ਭਾਵ ਹੈ ਅਜਿਹੇ ਅੱਖਰ ਜਿਹੜੇ ਪੈਰਾਂ ਵਿੱਚ ਲੱਗਦੇ ਹਨ ਅਤੇ ਜਿਹੜੇ ਇਕੱਠੇ ਲੱਗਦੇ ਹਨ। ਪੈਰਾਂ ਵਿੱਚ ਅਜਿਹੇ ਅੱਖਰ ਅੱਧੇ ਪਾਏ ਜਾਂਦੇ ਹਨ, ਇਸ ਕਰਕੇ ਇਹਨਾਂ ਨੂੰ ਅੱਧੇ ਅੱਖਰ ਵੀ ਕਿਹਾ ਜਾਂਦਾ ਹੈ। ਵਿਅੰਜਨ ਅਤੇ ਦੁੱਤ ਅੱਖਰ ਇਕੱਠੇ ਪਾਏ ਜਾਂਦੇ ਹਨ, ਇਸ ਕਰਕੇ ਇਹਨਾਂ ਨੂੰ ਸੰਯੁਕਤ ਅੱਖਰ ਵੀ ਕਿਹਾ ਜਾਂਦਾ ਹੈ ਅਤੇ ਇਹ ਅੱਖਰ ਪੈਰਾਂ ਵਿੱਚ ਪੈ- ਪਾਏ ਜਾਂਦੇ ਹਨ, ਇਸ ਕਰਕੇ ਇਹਨਾਂ ਨੂੰ ਪੈਰੀ ਅੱਖਰ ਵੀ ਕਿਹਾ ਜਾਂਦਾ ਹੈ। ਕੱਲ੍ਹ ਮੈਂ ਦੱਸਿਆ ਸੀ ਰਾਰਾ, ਜਿਹੜਾ ਕਿ ਪੈਰਾਂ ਵਿੱਚ ਪੈਂਦਾ ਹੈ। ਅੱਜ ਮੈਂ ਆਪਣਾ ਅਗਲਾ ਦੁੱਤ ਅੱਖਰ ਲੈ ਕੇ ਆਇਆ ਹਾਂ। ਅਗਲਾ ਦੁੱਤ ਅੱਖਰ ਹੈ ਵਾਵਾ। ਵਾਵਾ ਅੱਖਰ ਹਰ ਇੱਕ ਅੱਖਰ ਦੇ ਪੈਰਾਂ ਵਿੱਚ ਲੱਗਦਾ ਹੈ, ਜਿਸ ਤਰ੍ਹਾਂ ਭਾਵ ਸੱਸਾ, ਸੱਸੇ ਦੇ ਪੈਰਾਂ ਲੱਗਿਆ ਵਾਵਾ, ਉੱਪਰ ਲਾਵਾਂ ਸਵੈ। ਹੁਣ ਲਿਖਣਾ ਹੋਵੇ ਸਵੈ ਜੀਵਨੀ, ਸੱਸਾ, ਸੱਸੇ ਪੈਰੀ ਵਾਵਾ, ਲਾਵਾਂ ਜੱਜੇ ਬਿਹਾਰੀ ਜੀ, ਵਾਵਾ ਨੰਨੇ ਬਿਹਾਰੀ ਨੀ, ਸਵੈ ਜੀਵਨੀ। ਇਸੇ ਤਰ੍ਹਾਂ ਹੋਰ ਸਾਰੇ ਬਹੁਤ ਸਾਰੇ ਅੱਖਰ ਹਨ ਜਿਨ੍ਹਾਂ ਦੇ ਪੈਰਾਂ ਵਿੱਚ ਵਾਵਾ ਲੱਗਦਾ ਹੈ, ਜਿਸ ਤਰ੍ਹਾਂ ਤੱਤਾ, ਤੱਤੇ ਪੈਰੀ ਵਾਵਾ, ਲਾਵਾਂ ਤਵੈ। ਤਵੈ ਤੋਂ ਭਾਵ ਹੁੰਦਾ ਹੈ ਤੇਰਾ। ਇਹ ਸ਼ਬਦ ਗੁਰਬਾਣੀ ਵਿੱਚ ਵਰਤਿਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਜਾਪ ਸਾਹਿਬ ਵਿੱਚ ਤਵੈ ਕਿਹਾ ਗਿਆ। ਤਵੈ ਤੋਂ ਭਾਵ ਹੈ ਤੇਰਾ। ਇਸ ਤੋਂ ਇਲਾਵਾ ਲਿਖਣਾ ਹੋਵੇ ਅਸੀਂ ਦ્વੈਸ਼, ਦੱਦਾ, ਦੱਦੇ ਪੈਰੀ ਵਾਵਾ, ਉੱਪਰ ਲਾਵਾਂ ਸੱਸੇ ਪੈਰੀ ਬਿੰਦੀ ਸ਼ਾ, ਦਵੈਸ਼। ਇਹ ਹੈਗਾ ਸਾਡਾ ਦੁੱਤ ਅੱਖਰ ਵਾਵਾ, ਜਿਹੜਾ ਕਿ ਅੱਖਰ ਦੇ ਪੈਰਾਂ ਵਿੱਚ ਪੈਂਦਾ ਹੈ ਅਤੇ ਅੱਧਾ ਪੈਂਦਾ ਹੈ। ਵਿਅੰਜਨ ਅਤੇ ਦੁੱਤ ਅੱਖਰ ਦੋਵੇਂ ਮਿਲ ਕੇ ਇੱਕ ਅਲੱਗ ਆਵਾਜ਼ ਪ੍ਰਗਟ ਕਰਦੇ ਹਨ। ਜਿੱਦਾਂ ਸੱਸੇ ਪੈਰੀ ਵਾਵਾ ਲੱਗੇ ਤੇ ਕਿਹੜੀ ਆਵਾਜ਼ ਨਿਕਲੀ? ਸਵ। ਦੱਦੇ ਪੈਰੀ ਵਾਵਾ ਲੱਗੇ ਤੇ ਕਿਹੜੀ ਆਵਾਜ਼ ਨਿਕਲੇਗੀ? ਦਵ। ਇਸੇ ਤਰ੍ਹਾਂ ਇਹਦੇ ਵਿੱਚ ਬੇਟਾ ਜ਼ਿਆਦਾ ਅੱਖਰ ਨਹੀਂ ਹੈਗੇ, ਪਰ ਅੱਜ ਕੱਲ੍ਹ ਇਸ ਦੀ ਵਰਤੋਂ ਬਹੁਤ ਹੀ ਜ਼ਿਆਦਾ ਘੱਟ ਗਈ ਹੈ। ਅੱਜ ਕੱਲ੍ਹ ਸਵੈ ਇੱਦਾਂ ਲਿਖਣ ਦੀ ਬਜਾਏ ਜੇ ਇਸ ਤਰ੍ਹਾਂ ਸਵੈ ਵੀ ਲਿਖ ਦਿੱਤਾ ਜਾਵੇ ਤਾਂ ਉਹਨੂੰ ਵੀ ਰਾਈਟ ਕਰ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜੇ ਜਿਹੜੇ ਵੀ ਤੁਸੀਂ ਆਪਣੇ ਘਰੋਂ ਇਹ ਕੰਮ ਕਰਨਾ ਹੈ ਕਿ ਜਿਹੜੇ ਜਿਹੜੇ ਤੁਹਾਨੂੰ ਦੁੱਤ ਅੱਖਰ ਲੱਗਦਾ ਹੈ, ਵਾਵਾ ਵਾਲੇ ਅੱਖਰ, ਉਹ ਬਣਾ ਕੇ ਮੈਨੂੰ ਕਮੈਂਟ ਸੈਕਸ਼ਨ 'ਚ ਪਾਣੇ ਹੈ, ਨਹੀਂ ਤਾਂ ਮੈਨੂੰ WhatsApp number 'ਤੇ ਪਾਣੇ ਹਨ। ਹੁਣ ਮੈਂ ਤੁਹਾਡੇ ਅੱਗੇ ਆਪਣਾ ਅਗਲਾ ਦੁੱਤ ਅੱਖਰ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਧੰਨਵਾਦ।
ਬੜਾ ਖੁਸ਼ ਹੈ, ਕੀ ਗੱਲ ਕੀ ਹੈ?